ਆਹ ਨਾਲੇ ਦਾ ਪਾਣੀ, ਇਹਦੀ ਇੰਨੀ ਮਾਰ ਆ, ਇਹਨੇ ਆਹ ਸਾਰੇ ਵਾਹਨ ਨੇ ਜਿਹੜੇ ਇਹ ਡਬੋ ਦੇਣੇ ਆ। ਸਾਰੇ ਵਾਹਨ ਇਹਦੀ ਲਪੇਟ ਦੇ ਵਿੱਚ ਆ ਜਾਣਗੇ। ਦੇਖ ਲਓ, ਬਹੁਤ ਤੇਜ਼ ਪਾਣੀ ਹੈ, ਤੁਸੀਂ ਦੇਖ ਲਓ ਬਾਈ। ਆ ਗਿਆ, ਪਹੁੰਚ ਗਿਆ। ਆਹ ਮੁੰਡਾ ਹੀ ਬਾਈ ਸਾਡੇ ਪਿੰਡੋਂ, ਵਿੱਕੀ ਟਾਈਪਿਸਟ ਦਾ ਬੇਟਾ ਹੈਗਾ ਬਾਈ ਆਇਆ। ਦੇਖ ਲਓ ਵੀ ਸਾਡੇ ਯਾਰ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਬਰਬਾਦ ਹੋ ਰਹੀਆਂ ਨੇ। ਆਹ ਨਾਲੇ ਦੇ ਵਿੱਚੋਂ ਬਾਈ ਸਾਰਾ ਪਾਣੀ ਵਾਹਣਾ ਕਣੀ ਜਾ ਰਿਹਾ ਹੈਗਾ ਤੇ ਸਪੀਡ ਦੇਖੋ ਪਾਣੀ ਦੀ ਕਿੰਨੀ ਹੈ ਤੇ ਆਹ ਸਾਰਾ ਏਰੀਆ ਖਤਰੇ 'ਚ ਆ। ਬਾਈ ਸਾਡੇ ਨਾਲ ਹਰੀਗੜ੍ਹ ਦੇ ਖੇਤਾਂ ਦੇ ਵਿੱਚ ਫਿਰਦੇ ਆ, ਇਹਨੂੰ ਲੇਹੀ ਕਹਿੰਦੇ ਆਗੇ। ਭੈਣੀ ਦੀ ਇਹ ਹੱਦ ਤੇ ਆ ਜਾਂਦਾ, ਭੈਣੀ ਮਹਾਰਾਜ ਦੀ ਤੇ ਤੇ ਇੱਥੇ ਪਾਣੀ ਆ ਗਿਆ ਮਗਰਲੇ ਪਾਸੇ ਤੇ ਉਹ ਬੰਦੇ ਸਾਡੇ ਮੁਆਇਨਾ ਕਰਦੇ ਫਿਰਦੇ ਆਗੇ ਉਹਦੇ ਵਿੱਚ। ਤੇ ਬਾਈ ਚਮਕੌਰੀ ਹੁਰੀ ਤੇ ਉਹ ਲੱਭੂ ਗੱਲ ਫਿਰਦਾ ਨਾਲ, ਲੱਭੂ ਹੁਰੀ ਨਾਲ ਹੀ ਫਿਰਦੇ ਉੱਥੇ ਓਏ। ਆਹ ਉਰੇ ਬਹੁਤ ਮਾਰ ਪੈ ਜਾਂਦੀ ਹੈ ਤੇ ਉਹ ਦੇਖੋ ਤੁਸੀਂ ਮੋਟਰਾਂ ਮੋਟਰਾਂ ਸਾਰੀਆਂ ਡੁੱਬਣ ਕਿਨਾਰੇ ਆ ਗਈਆਂ। ਤੇ ਪਿੰਡ ਦੇ ਵਿੱਚ ਰੇਡੂਏ 'ਚ ਬੋਲਿਆ ਹੁਣ ਪ੍ਰੀਤ ਸ਼ਰਮਾ ਜੀ ਨੇ। ਸ਼ਰਮਾ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਰੇਡੂਏ 'ਚ ਬੋਲਿਆ।
ਬਾਈ ਧੰਨਵਾਦ ਨਹੀਂ, ਆਪਾਂ ਲੋਕਾਂ ਦੀ ਸੇਵਾ ਬਾਈ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ, ਹਨਾ।
ਸਹੀ ਗੱਲ ਆ। ਤੈਨੂੰ ਫਿਰ ਫੋਨ ਆਇਆ ਇਧਰੋਂ?
ਬਾਈ ਮੈਨੂੰ ਮੁੰਡੇ ਦਾ ਫੋਨ ਆਇਆ ਸੀਗਾ, ਮੈਂ ਗੁਰੂ ਘਰ ਕੋਲ ਸੀਗਾ, ਇੱਕ ਮੁੰਡਾ ਤਰਨੀ ਆਪਣਾ ਪਿੰਡੋਂ ਸਰਦਾਰ ਪਤੇ, ਉਹ ਵਿੱਚ ਹੀ ਜਾ ਰਿਹਾ ਨਾਲ ਹੀ, ਤੇ ਉਹ ਕਹਿੰਦਾ ਵੀ ਅਲੌਸਮੈਂਟ ਕਰਨੀ ਆ ਬਾਬਾ ਜੀ।
ਅੱਛਾ, ਠੀਕ ਹੈ।
ਮੈਂ ਵੀ ਅਲੌਸਮੈਂਟ ਮੈਂ ਕਰਿਆ, ਨਾਲ ਦੀ ਅਲੌਸਮੈਂਟ ਕੀਤੀ ਤੇ ਨੌਜਵਾਨ ਵੀਰ ਆਪਣੇ ਬਹੁਤ ਆ ਰਹੇ ਆਪਣੇ ਕੋਲ, ਹਨਾ।
ਹਾਂ, ਤੇ ਹੋਰ ਵੀ ਬਾਈ ਬੰਦੇ ਪਿੰਡੋਂ ਆਈ ਜਾਂਦੇ ਆ ਬਹੁਤ। ਉਹ ਤੁਸੀਂ ਦੇਖ ਸਕਦੇ ਹੋ ਵੀ ਮੋਟਰਸਾਈਕਲ ਆਈ ਜਾਂਦੇ ਨੇਗੇ, ਲੋਕ ਪਿੰਡੋਂ ਪਹੁੰਚੀ ਜਾਂਦੇ ਨੇਗੇ। ਤੇ ਆਹ ਜਗ੍ਹਾ ਤੇ ਜਿਹੜਾ ਪਾਣੀ ਆ ਨਾ, ਉਹ ਸਾਹਮਣੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਬਾਈ, ਨਾਲਾ ਉੱਥੇ ਉਹ ਡਰੇਨ ਆਉਂਦੀ ਹੈ, ਬੜਬਰੋਂ ਆਉਂਦੀ ਹੈ ਇਹ ਨਾ ਡਰੇਨ ਆਉਂਦੀ ਹੈਗੀ।
ਇਹ ਆਹ ਡਰੇਨ। ਹਾਂ ਬਾਈ ਹਾਂ,
ਤੇ ਇਹ ਜਦੋਂ ਬਾਹਲੀ ਭਰ ਜਾਂਦੀ ਹੈ ਨਾ, ਤੇ ਇਹਦੀ ਅੱਗੇ ਵੀ ਡਾਫ ਲੱਗਦੀ ਆ, ਉਹ ਉਧਰਲੇ ਪਾਸੇ ਅੱਗੇ ਇਹ ਬੰਦ ਹੈ।
ਮੇਨ ਇਹ ਭੈਣੀ ਕਿੰਨੀ ਹੁੰਦੀ ਹੈ ਮੇਨ, ਇਹ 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 ਵੀ ਉਧਰ ਹੀ ਵੜ ਜਾਂਦੀ ਹੈ।
ਭੈਣੀ ਕਿਹੜੀ ਆਉਂਦੀ ਹੈ? ਤੇ ਭੈਣੀ ਕਣੀ ਆਉਂਦੀ ਹੈ ਇਹ। ਤੇ ਇਹ ਹੁਣ ਐ ਮੰਨ ਲਓ ਵੀ ਨਾਲਾ ਉਛਲ ਗਿਆ, ਚਾਹੇ ਐਂ ਕਹ ਲਓ ਵੀ ਟੁੱਟ ਗਿਆ ਨਾਲਾ, ਹਨਾ। ਤੇ ਉਹਦਾ ਉਹ ਆ ਬਈ ਆਹ ਕੱਖ ਕੰਡਾ ਦੇਖ ਲਓ, ਜਿਵੇਂ ਆਹ ਯਾਰ ਮੱਕੀ ਮੁੱਕੀ ਬੀਜੀ ਵੀ ਆ, ਦੇਖ ਲਓ ਮੱਕੀ ਮੁੱਕੀ ਕਿਵੇਂ ਸਾਰੀ ਖਤਮ ਹੋਈ ਵੀ ਆ। ਤੇ ਪਾਣੀ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਤੁਰਿਆ ਆ ਰਿਹਾ ਕਿਵੇਂ, ਹਨਾ। ਅੱਗੇ ਨੂੰ ਲਵਲੀ ਪਾਣੀ ਤੁਰਿਆ ਜਾਂਦਾ, ਇਹ ਚੀਜ਼ ਦੇਖ ਤੂੰ। ਨਹੀਂ ਇੱਕ ਤਾਂ ਐ ਹੁੰਦਾ ਵੀ ਪਾਣੀ ਖੜ ਗਿਆ, ਪਾਣੀ ਤੁਰਿਆ ਜਾਂਦਾ। ਤੇ ਉਹ ਉਧਰਲੇ ਪਾਸਿਓਂ ਬੰਦੇ ਆ ਰਹੇ ਨੇਗੇ। ਤੇ ਚੱਲ ਗਿਆ ਹੀ ਨਹੀਂ ਉਧਰ ਨੂੰ, ਸਕੂਟਰੀ ਚਾਬੀ ਕੱਢ ਲੈ, ਆਇਓ ਉਧਰ ਨੂੰ ਚੱਲ ਗਈ ਕਰਾ ਦੇਖੀਏ। ਆਪਾਂ ਗੱਲ ਕਰੇ ਇੱਧਰਲੇ ਏਰੀਏ ਦੇ, ਆਪਾਂ ਇੰਨੇ ਭੇਤੀ ਨਹੀਂ ਹੈਗੇ ਵੀ ਕੀ ਸੀਨ ਹੈਗਾ। ਚੱਪਲਾਂ ਤਾਂ ਪਈਆਂ ਰਹਿੰਦੇ, ਚੱਪਲਾਂ ਨੂੰ ਕਿਹੜਾ ਚੱਕਦਾ ਆ। ਉਹਦੇ ਬੜਬਰ ਵੀ ਬੇਨਤੀ ਬੋਲੀ ਜਾਂਦੇ ਆ ਮੈਨੂੰ ਲੱਗਦਾ ਓਏ,
ਉਧਰ ਨੂੰ ਬੜ ਬੜ ਵੀ ਨਹੀਂ ਹੋਇਆ, ਉਧਰ ਨੂੰ ਲੰਘੂਗਾ।
ਹਨਾ। ਤੇ ਆਜੋ ਬਾਈ ਉਧਰ ਨੂੰ ਚੱਲ ਕੇ ਆਉਣੇ ਆ, ਦਿਖਾਉਣੇ ਆ ਤੁਹਾਨੂੰ ਸਾਰਾ। ਤੇ ਉਹ ਬੰਦੇ ਸਾਡੇ ਜਾਈ ਜਾਂਦੇ ਆ ਉਧਰ, ਗੱਲ ਕਰ ਜਾਣਾ ਵੀ ਦੇਖ ਕੇ ਪੈਣਾ, ਪਾਣੀ ਬਹੁਤ ਆ ਓਏ। ਆਜੋ ਮੁੰਡਿਓ, ਕਹੀਆਂ ਕੁਈਆਂ ਚੱਕ ਲਿਆਓ ਜਿਹਦੇ ਕੋਲੇ ਹੈਗੀਆਂ ਆਪਦੀਆਂ। ਗੱਲ ਕਰ ਇੱਥੇ ਖੂਹੀਆਂ ਖਾਈਆਂ ਦਾ ਨਹੀਂ ਪਤਾ ਲਵਲੀ, ਖੂਹੀਆਂ ਖਾਈਆਂ ਦਾ ਨਹੀਂ ਪਤਾ ਇੱਥੇ। ਤੈਨੂੰ ਦੱਸਾਂ ਗੱਲ, ਇੱਥੇ ਇਹਨਾਂ ਦੇ ਉਹ ਹੈ, ਮੈਂ ਤੈਨੂੰ ਦੱਸਦਾ ਕਿ ਉਹ ਨਹਿਰ ਕਰਕੇ ਪਾਣੀ ਥੋੜਾ ਉੱਚਾ ਨਾ, ਪੈਂਤੀ ਚਾਲੀ ਫੁੱਟ ਦੇ ਟੋਏ ਇੱਥੇ ਆਮ ਹੀ ਨੇ। ਆਹ ਦੇਖ ਲੈ ਜੀਰੀ ਜਮਾ ਡੁੱਬਣ ਤੇ ਆਈ ਪਈ ਹੈ।
ਆਹ ਦੇਖ ਲੈ ਵਿਚਾਰੇ ਚਮਕੌਰੀ ਹੋਰਾਂ ਦੇ, ਲੱਭੂ ਹੋਰਾਂ ਦੇ ਖੇਤ ਨੇਗੇ ਸਾਰੇ ਇਹ।
ਇਹਨਾਂ ਨੂੰ ਆਏ ਸਾਲ ਮਾਰ ਪੈ
ਆਏ ਸਾਲ ਮਾਰ ਪੈਂਦੀ ਆ। ਹਾਂ, ਮੈਂ ਕਹਣਾ ਅਸਲ 'ਚ ਸਰਕਾਰ ਨੇ ਇੱਕ ਦੋ ਉਰੇ ਵੀ ਉਹ ਬਣਾਉਣੀ ਦੀ ਯਾਰ।
ਹੋਰ ਕਰਦੇ
ਹੂੰ
ਤੈਨੂੰ ਬਾ
ਬਾਈ, ਜਿਉਂ ਜਿਉਂ ਆ ਪਹੀ ਦੇ ਵਿੱਚ ਅੱਗੇ ਜਾਈ ਜਾਂਦੇ ਆ ਨਾ, ਪਾਣੀ ਵਾਧਾ ਤੁਰਿਆ ਆਉਂਦਾ। ਤੁਸੀਂ ਐ ਨਾਲ ਵੀ ਉਹ ਉੱਥੋਂ ਗੋਡਿਆਂ ਗੋਡਿਆਂ ਥੱਲੇ ਆ ਤੇ ਉਰੇ ਸਾਡੇ ਇੱਥੇ ਗੋਡਿਆਂ ਗੋਡਿਆਂ ਕੋਲੇ ਪਹੁੰਚਣ ਵਾਲਾ ਹੋ ਗਿਆ। ਤੇ ਫਿਰ ਇਹਦਾ ਐ ਵੀ ਨਹੀਂ ਹੈ, ਟੋਏ ਵੀ ਨੇ ਹਨਾ।
ਬਾਈ ਟੋਏ ਵੀ ਨੇ ਧਿਆਨ ਨਾਲ, ਟੋਏ ਵੀ ਖੱਡਾਂ ਵੀ ਨੇ ਟੋਏ।
ਸਹੀ ਗੱਲ ਹੈ। ਫੇਰ ਗੱਲ ਇਹ ਹੈ ਵੀ ਦੇਖ ਕੇ ਵੀ ਜਾਣਾ, ਫਿਰ ਇਹ ਐ ਨਹੀਂ ਹੈਗਾ ਲੱਭੂ ਆਪਣਾ ਪ੍ਰੀਤ ਸ਼ਰਮਾ, ਇਹ ਕਿਹੜਾ ਐ ਵੀ ਛੇਤੀ ਛੇਤੀ ਪਾਣੀ ਸੁੱਕ ਜੂ ਹਨਾ।
ਹਾਂਜੀ ਹਾਂ ਹਾਂ ਬਾਈ,
ਛੇਤੀ ਛੇਤੀ ਪਾਣੀ ਸੁੱਕਦਾ ਵੀ ਨਹੀਂ ਹੈਗਾ ਇਹ।
ਇਹਦਾ ਬਾਈ ਦੇਖ ਨੁਕਸਾਨ ਹੀ ਨੁਕਸਾਨ ਆਏਗਾ।
ਹਾਂ, ਇਹ ਤਾਂ ਜਿਸ ਤੱਕ ਮੈਨੂੰ ਲੱਗਦਾ ਵੀ ਆਥਣ ਤੱਕ ਪਾਣੀ ਬਹੁਤ ਵੱਧ ਜਾਣਾ।
ਇੱਕ ਹੁਣ ਕਈ ਆ ਵਿਦਵਾਨ ਮੰਨ ਲਾ
ਤੁਰਿਆ ਤੁਰਿਆ ਵੀ ਨਹੀਂ ਜਾਂਦਾ ਪਾਣੀ 'ਚ।
ਹੈ
ਤੁਰ ਆਦੇ ਮੀਂਹ ਉੱਤੋਂ ਹੋਰ ਆਉਣ ਲੱਗ ਗਿਆ ਦੁਬਾਰੇ।
ਚੱਲ ਜੇ ਮੰਨ ਕੇ ਜੇ ਆਪਾਂ ਕਹੀਏ ਡਰੇਨ ਦਾ ਪਾਣੀ ਆਈ ਜਾਂਦਾ ਹਨਾ, ਪਰ ਉੱਥੋਂ ਮੀਂਹ ਵੀ ਪੈ ਰਿਹਾ ਨਾ ਬਾਈ,
ਪਾਣੀ ਮਗਰੋਂ ਵੀ ਬਹੁਤ ਆਉਂਦਾ ਨਾ, ਕਿਉਂ ਮਗਰ ਭੈਣੀ ਕੱਟੂ ਬਾਲੀਆਂ ਬੂਲੀਆਂ ਦੇ ਖੇਤਾਂ ਦਾ ਕਹਿੰਦੇ ਸਾਰਾ ਪਾਣੀ ਇੱਧਰ ਨੂੰ ਆਉਂਦਾ।
ਗੱਲ ਤਾਂ ਇਹੀ ਆ। ਲੈ ਬਾਈ ਗੋਡਿਆਂ ਉੱਤੇ ਟੱਪਣਾ ਸ਼ੁਰੂ ਹੋ ਗਿਆ।
ਤੇ ਉਹ ਦੇਖ ਲਓ ਬੰਦੇ ਜਾਈ ਜਾਂਦੇ, ਸਾਰਾ ਏਰੀਆ ਇਹ ਪਾਣੀ ਦੀ ਮਾਰ ਚ ਆ। ਜੀਰੀਆਂ ਤੁਸੀਂ ਐਂ ਲਾ ਲਓ ਵੀ ਜਿਵੇਂ ਹੁਣ ਤਿੰਨ ਤਿੰਨ ਫੁੱਟ ਦੀਆਂ ਹੋਈਆਂ ਵੀ ਨੇਗੀਆਂ ਤੇ ਇੰਨਾ ਇੰਨਾ ਪਾਣੀ ਖੜਾ ਜੀਰੀਆਂ ਤੇ। ਮਸਾਂ ਜੀਰੀਆਂ ਫੁੱਟ ਪੌਣਾ ਫੁੱਟ ਨੀਵੀਆਂ ਨੇਗੀਆਂ। ਇਹੋ ਜਿਹੇ ਚ ਸਾਪੜਾ ਵੀ ਨਾ ਹੋਵੇ ਕੋਈ, ਉਹ ਮੈਂ ਹੀ ਕਹਿੰਦੀ।
ਫੜੋ ਮਹਾ ਕੇ ਸਿਆਪਾ
ਤੇ ਉਧਰ ਬੰਦੇ ਦੇਖੋ ਹੋਰ ਵੀ ਪਹੁੰਚੀ ਜਾਂਦੇ ਆ ਬਾਈ। ਪਿੰਡ 'ਚ ਬੇਨਤੀ ਹੋਈ ਆ, ਤਿਉਂ ਤਿਉਂ ਬੰਦੇ ਆਈ ਜਾਂਦੇ ਨੇਗੇ। ਤੇ ਨੌਜਵਾਨ ਵੀਰ ਸਾਡੇ ਪਿੰਡ ਦੇ, ਉਹ ਮੈਨੂੰ ਲੱਗਦਾ ਇਸ ਹਿਸਾਬ ਦੇ ਹੌਲੀ ਚੱਲਦੇ ਨੇ ਯਾਰ। ਆਪਾਂ ਹੁਣ ਪਹੁੰਚੇ ਵੀ ਉਹਨਾਂ ਦਾ ਵੀ ਪਹੁੰਚਣ ਵਾਲੇ ਹੋ ਗਏ ਹਨਾ।
ਬੰਦੇ ਹੌਲੀ ਚੱਲ। ਇਹ ਪਾਣੀ ਬਾਈ ਸਾਰਾ ਮੈਨੂੰ ਲੱਗਦਾ ਜੀ ਦਸ ਫੇਰ ਲੱਗ ਜੂ।
ਪਰ ਐ ਵੀ ਆ ਪਾਣੀ ਦੇ ਨਾਲ ਗੋਭ ਦੀ ਸੁੰਡੀ ਤਾਂ ਮਰ ਜੂ ਸਾਰੀ, ਤੈਨੂੰ ਇੱਕ ਗੱਲ ਦੱਸਾਂ, ਗੋਭ ਦੀ ਸੁੰਡੀ ਮਰ ਜੂ, ਪਰ ਜਿਹੜਾ ਦੂਜਾ ਨੁਕਸਾਨ ਆ ਨਾ ਪਾਣੀ ਵਾਲਾ,
ਸੁੰਡੀ ਸਭ ਝੜ, ਜਿਹੜੀ ਵੀ ਸੁੰਡੀ ਸਭ ਝੜ ਜੂ।
ਹਾਂ, ਪਰ ਜਿਹੜਾ ਊਂ ਪਾਣੀ ਵਾਲਾ ਨੁਕਸਾਨ ਆ ਉਹ ਬਹੁਤ ਜ਼ਿਆਦਾ ਆ। ਆਹ ਦੇਖ ਲਓ ਬਾਈ, ਸਾਰਾ ਜਲ ਥਲ ਹੋਇਆ ਪਿਆ ਯਾਰ, ਇੰਨਾ ਜ਼ਿਆਦਾ ਪਾਣੀ ਹੈ।
ਇਹ ਵੀ ਹੋਰ ਹੋ ਗਈ।
ਉਰੇ ਹੋਰ ਡੂੰਗੀ ਹੋ ਗਈ ਹਨਾ।
ਹੋਰ
ਤੇ ਆਹ ਦੇ ਚਰੀ ਚੁਰੀ ਕੱਖ ਕੁੱਖ ਯਾਰ ਸਾਰੇ ਡੁੱਬੇ ਪਏ ਨੇਗੇ ਤੇ ਪਾਣੀ।
ਉਹ ਵਿੱਚ ਤਾਂ ਬੰਦੇ ਹੌਲੀ ਹੌਲੀ ਡਰ ਡਰ ਕੇ ਵੜ ਕੇ ਆ ਹੀ ਜਾਂਦੇ ਵਿੱਚ, ਐ ਲੱਗ।
ਹਾਂ, ਸਹੀ ਗੱਲ ਹੈ। ਆਹ ਦੇ ਆਹ ਝੋਨਾ ਦੇਖ ਲੈ, ਜਮਾ ਡੁੱਬਿਆ ਖੜਾ ਹੈ। ਮੰਨ ਲਾ ਜਿਵੇਂ ਜਿਹੜਾ ਕੋਈ ਪਿਛੇਤਾ ਆਇਆ ਲਾਇਆ ਯਾਰ, ਸੱਬੀ ਸੁੱਬੀ ਲਾਈ ਹੋਊਗੀ ਜਾਂ ਕੋਈ ਹੋਰ ਵੈਰਾਈਟੀ।
ਹਾਂ
ਉਹ ਤੇਰੀ
ਦੇਖੀ ਦੇਖੀ
ਪਾਣੀ ਇੱਧਰ ਨੂੰ ਪਤਾ ਨਹੀਂ ਖਾਲ ਆ, ਪਤਾ ਨਹੀਂ ਕੀ ਸੀਨ ਹੈ, ਇੱਧਰ ਨੂੰ ਵੱਧ ਡੂੰਘਾ ਹੁੰਦਾ।
ਖਾਲ ਹੈ ਖਾਲ ਆ, ਕੱਲ ਹੀ ਪਈ ਤੇ ਮੇਰੇ ਹਿਸਾਬ ਨਾਲ ਆਪਾਂ ਸਾਈਡ ਹੀ ਜਾਈ ਜਾਂਦੇ ਆ।
ਹਾਂ, ਬਸ ਉਹਨਾਂ ਦੀ ਤੱਕ ਦੀ ਰੱਖ ਚੱਕ ਲੀਆਂ ਕਈਆਂ ਕੋਈਆਂ ਚੋਬਰਾਂ ਨੇ।
ਬਹੁਤ ਜ਼ਿਆਦਾ ਪਾਣੀ ਹੈ। ਆਹ ਦੇਖ ਲਓ, ਜੀਰੀਆਂ ਸਾਰੀਆਂ ਡੁੱਬੀਆਂ ਪਈਆਂ ਨੇਗੀਆਂ।
ਪਿੱਛੇ ਤਾਂ ਆਪਣੇ ਪਿੰਡ ਨੇ ਕਹਿੰਦਾ ਵੀ ਲੌਜਮੈਂਟ ਚ ਵੀ ਕਰਦੀ ਨਾ, ਉਰੇ ਆ ਕੇ ਦੇਖਣ।
ਹਾਂ, ਪਿੱਛੇ ਜਿਹੜਾ ਮਗਰੋਂ ਮੁੜ ਜਾਂਦਾ ਉੱਥੇ ਐਂ ਜੇ ਹੁੰਦਾਗਾ। ਆ ਹੁਣ ਆਪਾਂ ਲਾਈਵ ਪਾਇਆ, ਉਹਦੇ ਵਿੱਚ ਬੰਦੇ ਦੇਖਣਗੇ। ਤੂੰ ਲਾ ਲਾ ਬਾਜਰਾ ਕਿੱਡਾ ਕਿੱਡਾ ਹੋਊ।
ਚਾਰ ਚਾਰ ਫੁੱਟ ਦਾ ਤਾਂ ਹੋਊਗੀ ਇਹ।
ਹਾਂ,
ਮੈਂ ਬੰਨ ਤੇ ਨੀਵਾਂ ਕਰਕੇ ਹਿਸਾਬ ਨਾਲ।
ਵੀ ਕਿੱਥੋਂ ਜੋ ਨਾਲਾ ਕਹਿੰਦੇ ਨੇ ਵੀ ਟੁੱਟਿਆ, ਵੀ ਟੁੱਟਿਆ ਹੈਗਾ ਜਾਂ ਉਹਦੇ ਉੱਪਰ ਦੀ ਹੋ ਕੇ ਆਈ ਜਾਂਦਾ ਹੈ। ਸਾਰਾ ਏਰੀਆ ਹੀ ਪਾਣੀ ਦੀ ਲਪੇਟ ਚ ਆਇਆ ਪਿਆ। ਆ ਗਾਹਾਂ ਤਾਂ ਮੈਨੂੰ ਲੱਗਦਾ ਆਉਣੀ ਜਾਣੀ ਘੱਟ ਹੀ ਹੋਊ ਜਿਸ ਹਿਸਾਬ ਤੇ।
ਉਹ ਫਿਰ ਮੂਹਰੇ ਨਹੀਂ ਆਉਣਾ, ਡਾਫ ਲੱਗ ਲੱਗ ਵਧੂ ਪਿੱਛੇ ਨੂੰ ਬਾਈ।
ਹਾਂ ਨਾ, ਮੈਂ ਇਧਰ ਪਹੀ ਦੀ ਵੀ ਸਾਫ ਸਫਾਈ ਉਸ ਹਿਸਾਬ ਤੇ ਬੰਦੇ ਉਹ ਘੱਟ ਹੀ ਆਉਂਦੇ ਹੋਣਗੇ।
ਹਾਂ, ਉਹਨਾਂ ਤਿੰਨ ਕਿਲੋ ਨੂੰ ਬਾਈ ਦਾ ਆ ਗਏ।
ਵੱਧ ਆ ਗਏ ਹੋਣਗੇ, ਤਿੰਨ ਕਿਹੜੇ ਵਾਲੇ ਆ ਗਏ। ਓਹੋ, ਮੇਰੇ ਨਾ ਜੀ ਦਿਮਾਗ 'ਚੋਂ ਗੱਲ ਨਿਕਲ ਗਈ, ਮੈਂ ਤਾਂ ਬਾਅਦ 'ਚ ਦੇਖਿਆ ਹੋਤੀਗਾ, ਮੇਰਾ ਫੋਨ ਬੰਦ ਕਰਕੇ ਪੈ ਗਿਆ, ਮੇਰੇ ਹੋ ਗਿਆ ਜੀ ਇੱਕ ਥੱਕਿਆ ਥੁੱਕਿਆ ਜਿਹਾ ਬੜਾ ਪਿਆ ਸੀਗਾ। ਉਧਰੋਂ ਮੈਂ ਮਣੀ ਮਹੇਸ਼ ਯਾਤਰਾ ਮੈਂ ਮਣੀ ਮਹੇਸ਼ ਯਾਤਰਾ ਤੇ ਗਿਆ ਹੋਇਆ ਸੀ, ਉਧਰੋਂ ਆਇਆ ਸੀ। ਹਾਂ, ਹੋਰ ਹੁਕਮ ਕਰੋ ਜੀ। ਠੀਕ ਹੈ ਜੀ, ਸਭ ਚੜ੍ਹਦੀ ਕਲਾ ਜੀ। ਨਾ ਨਾ ਕੋਈ ਨਾ ਜੀ, ਮੈਂ ਆਜੂ ਸਪੈਸ਼ਲ ਮਿਲਣ ਜੀ। ਬਾਲਾ ਬਾਲਾ ਹੁਣ ਤਾਂ ਪਰੇਸ਼ਾਨੀ ਲਿਆਂਦੀ ਪਈ ਆ ਜੀ, ਬਾਲਾ ਤੰਗ ਕਰਿਆ ਪਿਆ ਮਿਹਰ ਨੇ। ਆਦੇ ਬਾਈ ਬੰਨ ਵੀ ਪਹਿਲਾਂ ਲਾਇਆ ਸੀ ਬੰਦਿਆਂ ਨੇ ਆਪਦੇ ਲੈਵਲ ਤੇ ਜਿਹੜਾ ਉਹ ਸੀ, ਪਰ ਉਹ ਤੁਸੀਂ ਦੇਖ ਲਓ, ਪਾਣੀ ਦੇਖ ਲਓ ਕਿਵੇਂ ਤੁਰਦਾ ਪਿਆ। ਦੇਖ ਲਓ, ਇਧਰੋਂ ਹੀ ਆਉਂਦਾ ਸਰਮੇ ਪਾਣੀ ਓਏ, ਹਨਾ? ਆਦੇ ਕਿਵੇਂ ਭੱਜਿਆ ਆਉਂਦਾ ਪਾਣੀ। ਇਹ ਖਾਲਾਂ ਖੂਲ ਖਾਲ ਹੋਊ ਮੈਨੂੰ ਲੱਗਦਾ, ਪਹਿਲਾਂ ਉਰੇ ਬੰਨ ਵੀ ਲਾਇਆ ਵਿਆ ਤੇ ਹੋ ਉੱਥੇ ਬੰਦ ਕਰਨਗੇ ਮੈਨੂੰ ਲੱਗਦਾ ਕੁਛ। ਉਧਰ ਚੜਦੇ ਆ ਹੈ।
ਆਪਾਂ ਵੀ
ਸਹੀ ਗੱਲ ਆ। ਆਦੇ ਪਾਣੀ ਜਿਹਦੇ ਉੱਪਰ ਦੀ ਟੱਪਣ ਲੱਗ ਗਿਆ, ਪਾਣੀ ਹੋ ਬਹੁਤ ਗਿਆ ਨਾ। ਆਦੇ ਉਹ ਇਹ ਬੱਟਾਂ ਬੁੱਟਾਂ ਤੁਰਦੇ ਤਰਦੇ ਰਹਿੰਦੇ ਆ। ਪਾਲੀ ਦਾ ਮੁੰਡਾ ਮਿੰਟ ਚ ਪਹੁੰਚ ਕੇ ਦੇਖ ਲਾ ਉੱਥੇ।
ਉਹ ਮਗਰ ਰਹਿ ਗਿਆ ਇੱਕ ਨਾਲ ਪਿੱਛੇ, ਉਹ
ਓਏ ਆਇਆ ਆਇਆ, ਕੋਈ ਨਾ ਆਇਆ ਚੋਬਰਾ ਆਇਆ। ਇਹ ਵੀ ਦੇਖ ਲੈ ਵਿੱਕੀ ਦਾ ਮੁੰਡਾ ਯਾਰ, ਵਿਚਾਰਾ ਬਹੁਤ ਮਿਹਨਤੀ ਆ। ਉਹ ਤੇਰੀ ਸਹੀ ਗੱਲ ਐ, ਜਿਹਦੇ ਕੋਲੇ ਜ਼ਮੀਨਾਂ ਨੇ ਉਹ ਘਰੇ ਬੈਠੇ ਨੇ। ਹਾਂ ਸਹੀ ਗੱਲ ਐ। ਤੇਰਾ ਲਵਲੀ ਲਾਲਾ ਇੱਧਰ ਕੋਈ ਖੇਤ ਨਹੀਂ ਆ, ਮਣੀ ਦਾ ਕੋਈ ਖੇਤ ਨਹੀਂ, ਉਹ ਮੁੰਡਾ ਹੋ ਗਿਆ ਵਿੱਕੀ ਟਾਈਪਿਸਟ ਦਾ, ਇਹਦਾ ਕੋਈ ਖੇਤ ਨਹੀਂ ਆ, ਪਾਲੀ ਦਾ ਮੁੰਡਾ ਹੋ ਗਿਆ ਹੋਰ। ਇਹ ਸਾਰੇ ਬੰਦੇ ਜਾਗਦੀਆਂ ਜ਼ਮੀਨ ਵਾਲੇ ਨੇ ਜਿਹੜੇ ਕਹਿੰਦੇ ਨੇ ਵੀ ਹਾਂ ਯਾਰ ਵੀ ਆਪਾਂ ਪਿੰਡ ਨਾਲ ਖੜੇ ਆਏ ਕਿ ਨਹੀਂ।
ਮੂਹਰੇ ਜਾਂਦਾ ਇੱਕ ਬੰਦਾ, ਉਹਦੇ ਉਹਦੀ ਬਣਾ ਬੱਦਰੀ
ਕਿਹੜਾ ਉਹ? ਬੱਦਰੀ। ਹਾਂ, ਇਹਦਾ ਖੇਤ ਉਰੀ ਆ ਗਿਆ। ਦਵਿੰਦਰ ਸਿੰਘ ਆ ਇਹਦਾ ਨਾਂ ਭਰਾਵਾ, ਦਵਿੰਦਰ ਸਿੰਘ ਗਿੱਲ ਆ ਇਹਦਾ ਨਾਂ।
ਆਪਾਂ ਇਹ ਹੋ ਜਾ ਓਏ, ਆਏ ਹੋ ਜਾ ਓਏ।
ਉਹ ਕਿੱਥੋਂ ਪਾਣੀ ਆਉਂਦਾ ਦਵਿੰਦਰ ਉਸਤਾਦ? ਕਿੱਧਰੋਂ ਪਾਣੀ ਆਉਂਦਾ ਇੱਥੋਂ? ਆ ਜਾ ਫਿਰ ਉਧਰ ਨਹੀਂ ਆ ਜਾ, ਤੂੰ ਲੱਗ ਮੂਹਰੇ ਓਏ। ਆ ਨੀਵਾਂ ਹੋ ਬਾਹ ਦੇਖੀ ਮਾੜਾ ਜਿਹਾ ਇਹਦੇ ਵਿੱਚ ਧਰ ਕੇ ਪੈਰ ਹੈ।
ਬੱਟ ਬਹੁਤ ਗੱਬੀ ਇਹਦੀ ਵੀ, ਤਾਂ ਵੀ ਨਹੀਂ
ਚੱਲ ਲਓ ਜੀ ਬਾਈ, ਪਹੁੰਚ ਗਏ ਅਸੀਂ ਘਟਨਾ ਸਥਾਨ ਤੇ। ਇੰਨਾ ਨਾ ਡੁੱਬ ਗਿਆ ਓਏ
ਬਾਈ, ਫੋਨ ਡੁੱਬ ਗਿਆ, ਫੋਨ ਚਾਬੀ ਬਾਹਰੇ ਕੱਢ ਲਈ।
ਹੈ। ਚੱਲ ਓਏ, ਆ ਬੋਰ ਦੇ ਕੋਲੇ ਟੋਆ ਤਾਂ ਨਹੀਂ ਹੈਗਾ?
ਲੈ ਬਾਈ ਹੁਣ ਦੇਖ ਲੈ ਕਿੰਨਾ ਕੱਢ।
ਸਹੀ ਗੱਲ ਹੈ। ਕਿੱਧਰ ਦੀ ਖੜ ਜਾ, ਟੋਆ ਨਾ ਹੋਵੇ ਇੱਥੇ ਓਏ। ਆਹ ਪੈਪ ਜਿਹਾ ਕਹਿੰਦਾ, ਕਹਿੰਦਾ ਆਹ ਪੈਪ ਦੇ ਨਾਲ ਨਾਲ ਆ ਜਾ। ਤੇਰੀ ਪੁਆਇੰਟ ਉਰੇ ਕਿੰਨਾ ਕੁ ਟੋਆ ਗੋਡੂੰਗਾ ਹੈ। ਖੜ ਜਾ, ਕਿੱਥੇ? ਹਾਂ ਹਾਂ ਕਾਹਨੂੰ ਐ, ਖੜਤਾ ਸੀ ਦੋ ਮਿੰਟ। ਆਹ ਦੇਖ ਲਓ ਪਾਣੀ ਕਿਵੇਂ ਆ ਰਿਹਾ ਹੈ। ਆਹ ਉਹ ਇੰਨੀ ਦਾਬ ਬਈ। ਆਹ ਸਾਰਾ ਜਿਹੜਾ ਨਾਲਾ ਭਰ ਗਿਆ। ਅਸਲ 'ਚ ਕੀ ਆ ਨਾ, ਇਹ ਨਾਲਾ ਜਿੰਨਾ ਹੋਣਾ ਚਾਹੀਦਾ ਉਹਨਾਂ ਹੈ ਵੀ ਨਹੀਂ ਨਾ। ਇਹਦਾ ਭਾਵੇਂ ਨਾਲੀ ਜੀ ਬਣੀ ਪਈ ਐ। ਹੋਰ ਸ਼ਰਮਾ ਜੀ ਕੀ ਹਾਲ ਨੇ? ਕੀ ਰਿਪੋਰਟ ਆ ਫਿਰ? ਗਰਾਊਂਡ ਜ਼ੀਰੋ ਰਿਪੋਰਟ ਕੀ ਕਹਿੰਦੀ ਐ? ਹਨਾ ਸਹੀ ਗੱਲ ਆ। ਇੰਦਾ ਨਾ ਦੇਖ ਯਾਰ ਕਿਵੇਂ ਪਤਾ ਭਾਵੇਂ ਨਹਿਰ ਵਾਂਗੂ ਉਹ ਪੈਂਦਾ ਹਨਾ। ਅਸਲ 'ਚ ਨਾਲਾ ਵੀ ਮੇਰੇ ਹਿਸਾਬ ਨਾਲ ਜੇ ਸਾਫ ਸਫਾਈ ਹੋਵੇ ਹਨਾ, ਪਹਿਲਾਂ ਸਫਾਈ ਸਫੂਈ ਹੋਈ ਹੋਵੇ। ਗਾਹਾਂ ਬੰਨ ਲੱਗਿਆ ਪਿਆ ਕਿਥੋਂ? ਪੂਰੇ ਵਾਲੇ ਪਾਸਿਓਂ? ਉਹ ਤਾਂ ਉੱਥੇ ਐ, ਉੱਥੇ ਆਪਣੇ ਇੱਥੇ ਪੱਕੀ ਸੜਕ ਆ ਉੱਥੇ ਹਨਾ। ਹੋਰ
ਕਦੋਂ ਗਾਹਾਂ ਵਾਲੇ ਪਾਸੇ ਉੱਥੇ ਕਹਿੰਦਾ ਇਹ।
ਆ ਉਰੇ ਰਾਹ 'ਚ ਕਿਤੇ ਨਾ, ਮੈਂ ਤਾਂ ਇੱਕ ਤਾਂ ਸੜਕ ਕੋਲੇ ਕਹਿਣਾ। ਆਹੋ ਹਾਂ ਹਾਂ ਹਾਂ, ਸੜਕ ਦੇ ਮੂਹਰੇ ਉਹਦਾ ਡਰੇਨ ਹੀ ਖਤਮ ਹੋਈ ਪਈ ਐ ਹਨਾ। ਉਹਦਾ ਡਰੇਨ ਹੀ, ਉਸ ਦਾ ਡਰੇਨ ਡਰੇਨ ਹੀ ਖਤਮ ਹੈ, ਡਰੇਨ ਹੀ ਹੈਗੀ। ਹਾਂ ਉਹਦਾ ਕੇਰਾ ਉਦੋਂ ਤਿੰਨ ਚਾਰ ਸਾਲ ਗੱਲ ਜੀ ਹੁੰਦੀ ਰਹੀ, ਮੁੜ ਕੇ ਜਦੋਂ ਪਾਣੀ ਪੂਣੀ ਜੀ ਦਾ ਹੱਲ ਹੋ ਗਿਆ, ਮੁੜ ਕੇ ਫੇਰ ਨਹੀਂ ਕੋਈ ਉਹ ਬਣਿਆ। ਏਰੀਆ ਦਾ ਖਤਰੇ ਜੀ ਆ ਸਾਰਾ ਇਹ ਹਨਾ। ਨਹੀਂ ਉਹ ਸਾਰਾ ਬੰਦੇ ਦਾ ਯਾਰ ਹੋਰ ਵੀ ਆਈ ਜਾਂਦੇ ਆ ਬਹੁਤ ਪਿੰਡੋਂ। ਉਹ ਦੇਖਦੇ ਬੰਦੇ ਦਾ ਬਹੁਤ ਆਈ ਜਾਂਦੇ ਆ ਬਾਈ।
ਬਾਈ ਨਾਲਾ ਭਰਿਆ ਪਿਆ ਸਾਰਾ ਤੇ ਪਿੱਛੋਂ ਪਾਣੀ ਆ ਰਿਹਾ ਬਹੁਤ ਦੂਰੋਂ, ਲਾ ਲਓ ਵੀ ਚਾਰ ਪੰਜ ਪਿੰਡਾਂ ਦਾ ਪਾਣੀ ਆਉਂਦਾ। ਤੇ ਆਹ ਡੂੰਡਾ ਦੇਖੋ ਕਿਵੇਂ ਪੈਂਦਾ, ਜਿਹੜਾ ਨਾਲੇ ਦੇ ਵਿੱਚ ਪੈਪ ਪੂਪ ਦੱਬਿਆ ਹੁੰਦਾ। ਤੇ ਆਹ ਪਹੀ ਦੇਖੋ ਸਾਰੀ ਖਤਮ ਹੋਣ ਕਿਨਾਰੇ ਆ ਗਈ ਤੇ ਸਾਰਾ ਪਾਣੀ ਦੇਖੋ ਕਿਵੇਂ ਜਾਂਦਾ ਇੱਥੋਂ।